ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ? ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਆਪਾਂ ਵੀ ਠੀਕ ਠਾਕ ਆ। ਸਾਰੇ ਕਿਵੇਂ ਆ ਬਈ? ਸਾਡੇ ਦਾ ਜਿਹੜਾ ਕਿ ਕੱਲ੍ਹ ਆ ਮੀਂਹ ਪੈ ਗਿਆ, ਥੋੜਾ ਥੋੜਾ, ਬਾਹਲਾ ਨਹੀਂ ਪਿਆਗਾ, ਥੋੜਾ ਥੋੜਾ ਪੈ ਗਿਆ ਤੇ ਪਰ ਇੰਨੇ ਨਾਲ ਥੋੜਾ ਜਿਹਾ ਮਤਲਬ ਇੱਕ ਦਿਨ ਸੌਖਾ ਲੰਘ ਗਿਆ, ਨਹੀਂ ਤਾਂ ਗਰਮੀ ਇੰਨੀ ਜ਼ਿਆਦਾ, ਬਹੁਤ ਗਰਮੀ ਆ। ਤੇ ਸਾਰਿਆਂ ਦੇ ਬਹੁਤ ਬਹੁਤ ਧੰਨਵਾਦ ਜਿਹੜੀਆਂ ਭੈਣਾਂ ਸੋਹਣੇ ਸੋਹਣੇ ਕਮੈਂਟ ਕਰਦੀਆਂ ਤੇ ਆਪਾਂ ਸਾਰੇ ਕਮੈਂਟਾਂ ਦਾ ਵੈਸੇ ਤਾਂ ਰਿਪਲਾਈ ਦਿੰਨੇ ਆ, ਹੌਲੀ ਹੌਲੀ ਸਾਰਿਆਂ ਦੀ ਵੀਡੀਓ ਬਣਾ ਕੇ ਵੀ ਆਪਾਂ ਤੁਹਾਨੂੰ ਦੱਸਦੇ ਆ। ਤੇ ਇੱਕ ਭੈਣ ਦਾ ਕਮੈਂਟ ਆਇਆ ਸੀ ਵੀ ਜਿਹੜੀ ਆਪਾਂ ਮਤਲਬ ਫਟਕੜੀ ਆ ਤੇ ਉਹ ਅੱਪਰ ਲਿਪਸ ਤੇ ਜਾਂ ਇੱਥੇ ਚਿੰਨ੍ਹ ਤੇ ਵੀ ਯੂਜ਼ ਕਰ ਸਕਦੇ ਆ ਵੀ ਆਪਣੇ ਵਾਲ ਆ ਜਿਹੜੇ, ਠੀਕ ਆ। ਹਾਂ ਭੈਣੇ, ਤੁਸੀਂ ਉਹਨਾਂ ਲਈ ਵੀ ਯੂਜ਼ ਕਰ ਸਕਦੇ ਆ, ਪਰ ਟਰਾਈ ਕਰਦੇ ਰਹਿਣਾ ਪਊਗਾ। ਮੈਂ ਹਰ ਵੀਡੀਓ 'ਚ ਇਹ ਚੀਜ਼ ਕਹਿਣੀ ਆ, ਤੁਸੀਂ ਇਹ ਨਾ ਸੋਚਿਓ ਵੀ ਜੇ ਇੱਕ ਦਿਨ ਫਟਕੜੀ ਲਾ ਲਈ ਆ ਤੁਹਾਨੂੰ ਰੇਜ਼ਰ ਕਰਵਾਉਣ ਦੀ ਲੋੜ ਨਹੀਂ, ਤੁਹਾਨੂੰ ਕੋਈ ਥਰੈਡਿੰਗ ਕਰਾਉਣ ਦੀ, ਮਤਲਬ ਅੱਪਰ ਲਿਪਸ ਕਰਾਉਣ ਦੀ ਲੋੜ ਨਹੀਂ ਜਾਂ ਫੋਰਹੈਡ ਕਰਾਉਣ ਦੀ ਲੋੜ ਨਹੀਂ। ਰਿਜ਼ਲਟ ਮਿਲੂਗਾ, ਮਿਲੂਗਾ ਥੋੜ੍ਹਾ ਜਿਹਾ ਟਾਈਮ ਦੇ ਕੇ, ਠੀਕ ਆ। ਤੇ ਆਪਾਂ ਇਸ ਫਟਕੜੀ ਦਾ ਅੱਜ ਤੁਹਾਨੂੰ ਦੱਸਦੇ ਆਂ ਵੀ ਜਿਹੜੇ ਕਿ ਫੇਸ਼ੀਅਲ ਹੇਅਰ ਆ ਜਿਹੜੇ ਆਪਣੇ ਇੱਥੇ ਬਹੁਤ ਜ਼ਿਆਦਾ ਆ ਜਾਂਦੇ ਆ, ਮੇਰੇ ਵੀ ਇੱਥੇ ਸੀਗੇ, ਆ ਦੇਖੋ ਹੁਣ ਤਾਂ ਬਹੁਤ ਘੱਟ ਆ, ਆ ਦੇਖੋ ਇੱਥੇ ਜੇ ਰਹਿ ਗਏ ਆ, ਨਹੀਂ ਤਾਂ ਇੱਥੋਂ ਤੱਕ ਸੀਗੇ ਐਵੇਂ। ਤੇ ਉਹਦੇ ਲਈ ਆਪਾਂ ਟਰਾਈ ਕੀਤੀ ਸੀ ਇਹ, ਠੀਕ ਆ। ਰਿਜ਼ਲਟ ਮਿਲਿਆ, ਆਪਾਂ ਤਾਂ ਹੀ ਤੁਹਾਨੂੰ ਦੱਸਿਆ ਸੀ। ਆਪਾਂ ਪਹਿਲਾਂ ਵੀ ਵੀਡੀਓ ਪਾ ਚੁੱਕੇ ਆ ਤੇ ਅੱਜ ਫੇਰ ਤੋਂ ਦੁਬਾਰਾ ਕਮੈਂਟ ਦਾ ਰਿਪਲਾਈ ਦੇਣ ਵਾਸਤੇ ਆਪਾਂ ਵੀਡੀਓ ਪਾ ਰਹੇ ਆ। ਇਹ ਫਟਕੜੀ ਜਿਹੜੀ ਬੜੀ ਕਮਾਲ ਦੀ, ਤੇ ਕਈਆਂ ਭੈਣਾਂ ਦਾ ਇਹ ਕਮੈਂਟ ਸੀ ਵੀ ਸਾਨੂੰ ਤਾਂ ਇਹ ਫਟਕੜੀ ਮਿਲਦੀ ਨਹੀਂ। ਭੈਣੇ, ਤਕਰੀਬਨ ਹਰ ਇੱਕ ਦੁਕਾਨ ਤੋਂ ਮਿਲ ਜਾਂਦੀ, ਜਿੱਥੋਂ ਕਾਸਮੈਟਿਕ ਸਮਾਨ ਮਿਲਦਾ ਨਾ ਉੱਥੋਂ ਹੀ ਮਿਲ ਜਾਂਦੀ ਹੈ, ਠੀਕ ਆ। ਫਿਰ ਵੀ ਜੇ ਤੁਹਾਨੂੰ ਨਹੀਂ ਮਿਲਦੀ ਤਾਂ ਤੁਸੀਂ ਉਹ ਜਿਹੜੀ ਦੂਸਰੀ ਡਲੀ ਵਾਲੀ ਫਟਕੜੀ ਉਹਨੂੰ ਯੂਜ਼ ਕਰ ਸਕਦੇ, ਪਰ ਉਹਨੂੰ ਨਾ ਇੱਕ ਘਸਾ ਕੇ ਚੰਗੀ ਤਰ੍ਹਾਂ ਐਵੇਂ ਨਾ ਥੋੜ੍ਹਾ ਜਿਹਾ ਸੌਫਟ ਕਰ ਲੈਣਾ ਏ, ਠੀਕ ਆ। ਕਿਉਂਕਿ ਜੇ ਉਹ ਆਪਾਂ ਉਵੇਂ ਤਾਂ ਯੂਜ਼ ਕਰ ਨਹੀਂ ਸਕਦੇ, ਫੇਸ ਤੇ ਜਿਹੜਾ ਕਿ ਉਹ ਮਤਲਬ ਆਪਣੇ ਰੈਸ਼ਿਸ ਵਗੈਰਾ ਪਾ ਦੇਣਗੇ, ਠੀਕ ਆ। ਜਿਨ੍ਹਾਂ ਨੇ ਤਾਂ ਇਹ ਫਟਕੜੀ ਜਿਹੜੀ ਕਿ ਹੇਅਰ ਵਾਸਤੇ ਯੂਜ਼ ਕਰਨੀ ਆ, ਉਹ ਆਪਾਂ ਤਰੀਕਾ ਦੱਸ ਦਿੰਦੇ ਆ ਤੁਹਾਨੂੰ ਦੁਬਾਰਾ ਤੋਂ ਵੀ ਕਿਵੇਂ ਯੂਜ਼ ਕਰਨੀ। ਉਹਦੇ ਲਈ ਤੁਸੀਂ ਲੈਣਾ ਗਰਮ ਪਾਣੀ, ਜਿਹੜਾ ਕਿ ਆਪਾਂ ਲੈ ਚੁੱਕੇ ਆ। ਵਾਹਵਾ ਗਰਮ ਪਾਣੀ ਲੈਣਾ, ਇਹ ਨਹੀਂ ਵੀ ਤੁਸੀਂ ਠੰਡਾ ਜਿਹਾ ਲੈਣਾ, ਪੂਰਾ ਗਰਮ ਪਾਣੀ ਲੈਣਾ ਵੀ ਜਿਹੜਾ ਮਤਲਬ ਆਪਣਾ ਥੋੜ੍ਹਾ ਜਿਹਾ ਮਤਲਬ ਆਪਾਂ ਹੱਥ ਪੈਣ ਦਾ ਨਾ ਪੈਂਦਾ ਹੋਵੇ, ਇੰਨਾ ਕੁ ਗਰਮ ਪਾਣੀ ਲੈਣਾ, ਠੀਕ ਆ। ਤੁਸੀਂ ਉਹਦੇ ਵਿੱਚ ਇਹ ਜਿਹੜੀ ਕਿ ਫਟਕੜੀ ਇੱਕ ਅੱਧਾ ਮਿੰਟ ਆਏ ਰੱਖ ਦੇਣੀ, ਠੀਕ ਆ। ਦੇਖੋ ਆਪਾਂ ਵਿੱਚ ਰੱਖਤੀ ਹੈ, ਇੱਕ ਅੱਧਾ ਮਿੰਟ ਹੀ ਰੱਖਣੀ ਹੈ, ਜ਼ਿਆਦਾ ਟਾਈਮ ਨਹੀਂ ਰੱਖਣੀ। ਜਿਨ੍ਹਾਂ ਨੇ ਫੇਸ਼ੀਅਲ ਹੇਅਰ ਲਈ ਕਰਨੀ ਹੈ ਇਹ, ਸਿਰਫ ਉਹਨਾਂ ਲਈ ਇਹ ਤਰੀਕਾ। ਜੋ ਤੁਸੀਂ ਨਾਰਮਲ ਕਰੀ ਚੱਲੋਗੇ, ਠੰਡੇ ਪਾਣੀ ਨਾਲ ਕਰੀ ਚੱਲੋਗੇ, ਉਂਝ ਗਿੱਲੀ ਕਰਕੇ ਕਰੋਗੇ, ਨਹੀਂ ਹੋਊਗਾ ਤੁਹਾਡਾ ਇਹ ਜਿਹੜਾ ਹੱਲ ਆ। ਤੁਸੀਂ ਕਰਨਾ ਇਹੀ ਤਰੀਕਾ ਵਰਤਣਾ। ਤੇ ਇਹ ਫਿਰ ਤੁਸੀਂ ਕੀ ਕਰਨੀ, ਜਦੋਂ ਤੋਂ ਇੱਕ ਅੱਧਾ ਮਿੰਟ ਹੋ ਜੇ, ਉਸ ਤੋਂ ਬਾਅਦ ਤੁਸੀਂ ਐਵੇਂ ਗਰਮ ਪਾਣੀ 'ਚ ਉਹਨੂੰ ਕੱਢ ਲੈਣਾ ਤੇ ਕੱਢ ਕੇ ਆਪਦੇ ਫੇਸ ਤੇ, ਫੇਸ ਆ ਜਿਹੜਾ ਸਾਫ਼ ਹੋਣਾ ਚਾਹੀਦਾ, ਕੋਈ ਤੇਲ ਜਾਂ ਕੋਈ ਕਰੀਮ ਨਹੀਂ ਲੱਗੀ ਹੋਣੀ ਚਾਹੀਦੀ ਫੇਸ ਤੇ, ਠੀਕ ਆ। ਉਸ ਤੋਂ ਬਾਅਦ ਜਿਵੇਂ ਆਪਣੇ ਇੱਥੇ ਹੀ ਹੁੰਦੇ ਆ ਜ਼ਿਆਦਾ ਮਤਲਬ ਫੇਸ਼ੀਅਲ ਹੇਅਰ, ਤਾਂ ਇੱਥੇ ਤੁਸੀਂ ਐਵੇਂ ਐਵੇਂ ਯੂਜ਼ ਕਰਨੀ ਹੈ ਇਹਨੂੰ, ਠੀਕ ਆ। ਇਹ ਆਪਣੇ ਆਪ ਹੀ ਡਰਾਈ ਹੋਣੀ ਸ਼ੁਰੂ ਹੋ ਜਾਂਦੀ ਹੈ। ਤੇ ਜਿਵੇਂ ਆ ਚਿੰਨ੍ਹ ਤੇ ਹੁੰਦੀ ਆ, ਚਿੰਨ੍ਹ ਤੇ ਐਵੇਂ ਕਰਕੇ ਸੌਫਟ ਸੌਫਟ ਹੱਥਾਂ ਨਾਲ ਕਰਨੀ ਹੈ, ਜ਼ਿਆਦਾ ਨਹੀਂ ਹੈ ਮਤਲਬ ਐਵੇਂ ਨਹੀਂ ਕਰਨਾ ਤੇ ਇਹਨੂੰ ਆਪਣੀ ਮਤਲਬ ਆਈਬ੍ਰੋ ਤੋਂ ਦੂਰ ਰੱਖਣਾ, ਇਹ ਚੀਜ਼ ਦਾ ਖਾਸ ਧਿਆਨ ਰੱਖਣਾ ਤੁਸੀਂ, ਆਈਬ੍ਰੋ ਤੇ ਨਹੀਂ, ਕਿਉਂਕਿ ਇਹ ਮਤਲਬ ਹੇਅਰ Remove ਆ, ਇਸ ਕਰਕੇ ਤੁਹਾਡੇ ਫਿਰ ਇਹ ਜਿਹੜੀ ਆਈਬ੍ਰੋ ਦੇ ਵਾਲ ਆ ਜਿਹੜੇ ਉੱਤਰ ਸਕਦੇ, ਫੇਰ ਨਾ ਆਖਿਓ, ਠੀਕ ਆ। ਤੇ ਤੁਸੀਂ ਐਵੇਂ ਕਰਕੇ ਲਗਾਉਣੀ ਆ, ਬਸ ਐਵੇਂ ਕਰਕੇ ਘੁਮਾ ਲਓ। ਆਪਣੇ ਜਿਨ੍ਹਾਂ ਦੇ ਇੱਥੇ ਵੀ ਜ਼ਿਆਦਾ ਹੈਗੇ ਇਸ ਚੀਜ਼ ਤੇ, ਇਸ ਚੀਜ਼ ਤੇ, ਜਾਂ ਜਿਵੇਂ ਮਤਲਬ ਆਪਣੇ ਫੋਰਹੈਡ ਹੈਗਾ ਤਾਂ ਫੋਰਹੈਡ ਤੇ ਇਸ ਤਰੀਕੇ ਨਾਲ, ਸੌਰੀ ਫੋਰਹੈਡ ਤੇ ਤਾਂ ਇੱਥੇ ਅਪਰ ਲਿਪਸ ਤੇ। ਹੌਲੀ ਹੌਲੀ ਤੁਹਾਡੇ ਆਪਣੇ ਆਪ ਹੀ ਠੀਕ ਹੋ ਜਾਊਗਾ ਇਹ, ਆਪਣੇ ਆਪ ਹੀ ਜਿਹੜੇ ਹੇਅਰ ਆ ਜਿਹੜੇ ਝੜਨੇ ਸ਼ੁਰੂ, ਪਹਿਲਾਂ ਇਹ ਭੂਰੇ ਜਿਹੇ ਹੋਣੇ ਸ਼ੁਰੂ ਹੋ। ਇਹਦਾ ਜਿਹੜਾ ਰਿਜ਼ਲਟ ਆ ਤੁਹਾਨੂੰ ਆਏਂ ਨਹੀਂ ਪਤਾ ਲੱਗੂਗਾ ਵੀ ਤੁਸੀਂ ਹਫਤਾ 10 ਦਿਨ ਕਰ ਲਿਆ ਤੁਹਾਨੂੰ ਰਿਜ਼ਲਟ ਮਿਲ ਗਿਆ, ਠੀਕ ਆ। ਮੈਨੂੰ ਘੱਟ ਤੋਂ ਘੱਟ 5-4 ਮਹੀਨਿਆਂ ਬਾਅਦ ਮਿਲਿਆ ਸੀ, 3 ਮਹੀਨਿਆਂ ਤੋਂ ਤਾਂ ਦਿਖਣਾ ਸ਼ੁਰੂ ਹੋਇਆ ਸੀ ਵੀ ਹਾਂ ਇਹ ਘੱਟ ਗਏ ਆ ਹੁਣ, ਠੀਕ। ਮੇਰੇ ਤਾਂ ਬਹੁਤ ਜ਼ਿਆਦਾ ਹੋ ਗਏ ਸੀ ਪਹਿਲਾਂ, ਮੇਰੇ ਬਹੁਤ ਘੱਟ ਸੀ, ਪਰ ਨਾ ਮਤਲਬ ਮੇਰੀ ਥੋੜ੍ਹੀ ਜਿਹੀ ਪ੍ਰੋਬਲਮ ਆ ਗਈ ਸੀ, ਇਸ ਕਰਕੇ ਮੇਰੇ ਫੇਸ਼ੀਅਲ ਹੇਅਰ ਹੋ ਗਏ ਸੀ। ਤੇ ਪਰ ਇਸ ਚੀਜ਼ ਨੇ ਕਾਰਗਰ ਕੀਤਾ, ਇਸ ਚੀਜ਼ ਨੇ ਰਿਜ਼ਲਟ ਦਿੱਤਾ ਉਸ ਦਾ। ਐਵੇਂ ਕਰਕੇ ਬਸ ਤੁਸੀਂ ਗਰਮ ਪਾਣੀ ਰੱਖਣਾ, ਪੂਰਾ ਗਰਮ ਪਾਣੀ ਆ, ਯਾਨੀ ਕਿ ਪੂਰਾ ਗਰਮ ਗਰਮ ਪਾਣੀ ਦੇ ਵਿੱਚ ਇਹਨੂੰ 1 ਮਿੰਟ ਰੱਖ ਲੈਣੀ ਆ, ਰੱਖ ਕੇ ਤੇ ਉਸ ਤੋਂ ਬਾਅਦ ਤੁਸੀਂ ਐਵੇਂ ਇਹਨੂੰ ਘੁਮਾ ਲੈਣਾ ਐਵੇਂ ਕਰਕੇ ਆਪਦੇ ਫੇਸ ਤੇ, ਠੀਕ ਆ। 2-3 ਮਿੰਟ ਇਹਨੂੰ ਐਵੇਂ ਮਸਾਜ ਕਰਨੀ ਆ। ਜਦੋਂ ਮਸਾਜ ਕਰ ਲਈ ਉਸ ਤੋਂ ਬਾਅਦ 5-4 ਮਿੰਟਾਂ ਲਈ ਤੁਸੀਂ ਆਪਦਾ ਫੇਸ ਆ ਜਿਹੜਾ ਛੱਡ ਦੇਣਾ, ਠੀਕ ਆ। ਸੁੱਕ ਜਾਣਾ ਆਪਣੇ ਆਪ ਹੀ ਸੁੱਕਣਾ ਤੇ ਇਹ ਨਾਲ ਦੀ ਨਾਲ ਡਰਾਈ ਹੋਣਾ, ਕਿਉਂਕਿ ਇਹ ਡਰਾਈ ਹੈਗੀ ਆ। ਤਾਂ ਉਸ ਤੋਂ ਬਾਅਦ ਤੁਸੀਂ ਜਿਹੜਾ ਆਈਂ ਨਹੀਂ ਛੱਡਣਾ ਵੀ ਸਾਰਾ ਦਿਨ ਉਵੇਂ ਹੀ ਤੁਰੇ ਫਿਰੋ, ਠੀਕ ਆ। ਤੁਸੀਂ ਨਾਲ ਦੀ ਨਾਲ ਆਪਦਾ 5 ਮਿੰਟਾਂ ਬਾਅਦ ਆਪਦਾ ਫੇਸ ਆ ਜਿਹੜਾ ਨਾਰਮਲ ਪਾਣੀ ਨਾਲ ਧੋ ਕੇ ਮੋਇਸਚਰਾਈਜ਼ਰ ਜ਼ਰੂਰ ਲਗਾਉਣਾ, ਇਸ ਚੀਜ਼ ਦਾ ਖਾਸ ਧਿਆਨ ਰੱਖਣਾ, ਕਿਉਂਕਿ ਇਹ ਡਰਾਈ ਆ ਤੇ ਡਰਾਈ ਤੁਹਾਡਾ ਫੇਸ ਆ ਜਿਹੜਾ ਡਰਾਈ ਹੋ ਜਾਂਦਾ ਇਸ ਚੀਜ਼ ਨਾਲ। ਫੇਰ ਨਾ ਆਖਿਓ ਤੁਸੀਂ ਵੀ ਸਾਨੂੰ ਦੱਸਿਆ ਨਹੀਂਗਾ। ਆਪਾਂ ਅੱਜ ਪੂਰੀ ਪੂਰੀ ਤਰ੍ਹਾਂ ਤੁਹਾਨੂੰ ਕਲੀਅਰ ਕਰਤਾ ਇਸ ਚੀਜ਼ ਨੂੰ ਵੀ ਇਹਦੇ ਨਾਲ ਰਿਜ਼ਲਟ ਮਿਲਦਾ ਬਹੁਤ ਜ਼ਿਆਦਾ ਵਧੀਆ। ਤੁਸੀਂ ਚਾਹੇ ਮਤਲਬ ਕਿਸੇ ਹੋਰ ਵੀਡੀਓ ਤੇ ਵੀ ਦੇਖ ਲਿਓ, ਰਿਜ਼ਲਟ ਮਿਲਿਆ ਹੋਇਆ ਇਸ ਚੀਜ਼ ਦਾ, ਠੀਕ ਆ। ਮੇਰੇ ਕੋਲੇ ਵੀ ਮਤਲਬ ਕਈ ਭੈਣਾਂ ਦਾ ਕਮੈਂਟ ਆਇਆ ਵੀ ਇਹ ਯੂਜ਼ ਕੀਤੀ ਹੋਈ ਆ ਉਹਨਾਂ ਨੇ, ਠੀਕ ਆ, ਤੇ ਆਪਾਂ ਵੀ ਯੂਜ਼ ਕੀਤੀ ਹੈ, ਤਾਂ ਹੀ ਆਪਾਂ ਤੁਹਾਨੂੰ ਦੱਸਿਆ। ਤੇ ਹਜੇ ਵੀ ਮੈਂ ਕਰ ਰਹੀ ਇਹ ਯੂਜ਼, ਆਏ ਨਹੀਂ ਮੈਂ ਛੱਡੀ ਨਹੀਂ ਹੈਗੀ, ਮੈਂ ਡੇਲੀ ਰੂਟੀਨ 'ਚ ਕਰਦੀ ਕਰਦੀ ਹਾਂ ਇਸ ਚੀਜ਼ ਨੂੰ। ਰੂਟੀਨ 'ਚ ਕਰਨਾ, ਇਹ ਨਹੀਂ ਤੁਸੀਂ ਇੱਕ ਦਿਨ ਕਰ ਲਈ, 2-3 ਦਿਨ ਭੁੱਲ ਗਏ ਫੇਰ ਕਰ ਲਈ, ਇਹ ਕਰਨੀ ਕਰਨੀ ਹੈ। ਤੁਸੀਂ ਕਦੋਂ ਵੀ ਕਰ ਸਕਦੇ ਇਹਨੂੰ, ਆਏਂ ਨਹੀਂ ਹੈਗਾ ਵੀ ਤੁਸੀਂ ਨਹਾਉਣ ਤੋਂ ਪਹਿਲਾਂ ਕਰਨੀ। ਜਦੋਂ ਤੁਸੀਂ ਅੰਦਰ ਬਹਿੰਦੇ ਹੋ ਆਪਦੇ ਥੋੜ੍ਹਾ ਜਿਹਾ ਕੋਸਾ ਪਾਣੀ ਲਓ, ਉਹਦੇ ਵਿੱਚ ਰੱਖ ਕੇ ਇਹਨੂੰ 2 ਕੁ ਮਿੰਟ ਤਾਂ ਆਪਦੇ ਫੇਸ 'ਤੇ ਘੁਮਾ ਲਓ, ਛੱਡ ਕੇ 2-5-7 ਮਿੰਟਾਂ ਬਾਅਦ ਆਪਦਾ ਫੇਸ ਧੋ ਦਿਓ ਅਤੇ ਮੋਇਸਚਰਾਈਜ਼ਰ ਲਗਾ ਲਓ, ਨਹੀਂ ਤਾਂ ਫਿਰ ਮੁਲੱਠੀ ਸੀਰਮ ਲਾ ਲਓ, ਜਿਹੜਾ ਸਭ ਤੋਂ ਬੈਸਟ ਆ, ਉਹਦਾ ਤਾਂ ਕੋਈ ਜਵਾਬ ਹੀ ਨਹੀਂ ਹੈਗਾ ਨਾ। ਅਤੇ ਇੱਕ ਭੈਣ ਨੇ ਕਮੈਂਟ ਵੀ ਕੀਤਾ ਸੀ ਵੀ ਮੁਲੱਠੀ ਸੀਰਮ, ਮੇਰਾ ਹਜੇ ਜਿਹੜਾ ਕਿ ਵਾਹਵਾ ਸਾਰਾ ਮੁਲੱਠੀ ਸੀਰਮ ਬਣਿਆ ਪਿਆ, ਭੈਣ ਨੇ ਕਮੈਂਟ ਕੀਤਾ ਸੀ ਵੀ ਕਿਵੇਂ ਬਣਾਇਆ, ਤੇ ਹੁਣ ਮੈਨੂੰ ਇਹਦੀ ਜ਼ਰੂਰਤ ਨਹੀਂ, ਪਰ ਫਿਰ ਵੀ ਮੈਂ ਤੁਹਾਡੇ ਲਈ ਬਣਾ ਕੇ ਦੱਸ ਦੂੰਗੀ ਵੀ ਕਿਵੇਂ ਬਣਾਇਆ। ਥੋੜ੍ਹਾ ਜਿਹਾ ਮੇਰਾ ਹੋਰ ਲੱਗ ਜਾਂਦਾ, ਫਿਰ ਮੈਨੂੰ ਐਂ ਹੋ ਜਾਊਗਾ ਵੀ ਮੈਂ ਯੂਜ਼ ਤਾਂ ਕਰ ਸਕਦੀ ਹਾਂ ਉਹਨੂੰ, ਫਿਰ ਤੇ ਵੈਸੇ ਆਪਣੇ ਚੈਨਲ ਤੇ ਮਲੱਠੀ ਸੀਰਮ ਬਣਾਉਣ ਦੀ ਵੀਡੀਓ ਜਿਹੜੀ ਅਪਲੋਡ ਹੋਈ ਵੀ ਹੈ, ਤੁਸੀਂ ਆਪਣੇ ਚੈਨਲ ਤੇ ਜਾ ਕੇ Bhullar family Desi life style ਤੇ ਜਾ ਕੇ ਤੁਸੀਂ ਉੱਥੇ ਚੈੱਕ ਕਰ ਸਕਦੇ ਹੋ ਵੀ ਕਿਵੇਂ ਬਣਾਇਆ, ਤੇ ਨਹੀਂ ਆਪਾਂ ਦੁਬਾਰਾ ਤੋਂ ਵੀਡੀਓ ਤੁਹਾਨੂੰ ਦੇ ਦਾਂਗੇ। ਤੇ ਇਹਨੂੰ ਹੁਣ ਮੈਨੂੰ ਵੇਖ ਲਓ 2-3 ਮਿੰਟ ਹੋ ਗਏ, ਮੇਰਾ ਫੇਸ ਆ ਜਿਹੜਾ ਬਿਲਕੁਲ ਡਰਾਈ ਹੋਣਾ ਸ਼ੁਰੂ ਹੋ ਗਿਆ। ਦੇਖੋ, ਜੇ ਤੁਸੀਂ ਫੋਰਹੈਡ ਤੇ ਕਰਨਾ ਨਾ, ਤੁਸੀਂ ਫੋਰਹੈਡ ਤੇ ਵੀ ਕਰ ਸਕਦੇ ਹੋ। ਇਹਨੂੰ ਫੋਰਹੈਡ ਤੇ ਤੁਸੀਂ ਐਵੇਂ ਕਰਨਾ, ਮਤਲਬ ਆਈਬ੍ਰੋ ਦੇ ਨੇੜੇ ਨਾ ਹੋਵੇ, ਠੀਕ ਆ। ਤੇ ਐਵੇਂ ਕਰਕੇ ਤੁਸੀਂ 2-3 ਮਿੰਟ ਐਵੇਂ ਪੂਰੀ ਚੰਗੀ ਤਰ੍ਹਾਂ ਇਹਨੂੰ, ਉਸ ਤੋਂ ਬਾਅਦ ਤੁਸੀਂ ਉਵੇਂ ਛੱਡ ਦੇਣਾ। ਤੇ ਹੁਣ ਆਪਾਂ ਕਹਿੰਦੇ ਆ ਜਿੰਨਾ ਭੈਣਾਂ ਦੇ ਛਾਈਆਂ ਹੈਗੀਆਂ, ਉਹ ਇਸ ਮਲੱਠੀ ਨੂੰ ਕਿਵੇਂ, ਫਟਕੜੀ ਨੂੰ ਕਿਵੇਂ ਯੂਜ਼ ਕਰ ਸਕਦੀਆਂ? ਉਹਨਾਂ ਨੇ ਗੁਲਾਬ ਜਲ ਨਾਲ ਯੂਜ਼ ਕਰਨੀ ਹੈ। ਜੇ ਤੁਹਾਡੇ ਕੋਲ ਪਾਊਡਰ ਫਾਰਮ 'ਚ ਹੈਗੀ ਆ ਤਾਂ ਤੁਸੀਂ ਪਾਊਡਰ ਜਿਹੜਾ ਥੋੜ੍ਹਾ ਜਿਹਾ ਇੰਨਾ ਕੁ ਪਾਊਡਰ ਲੈ ਕੇ ਵਿੱਚ ਗੁਲਾਬ ਜਲ ਮਿਕਸ ਕਰਕੇ ਉਹਨੂੰ ਚੰਗੀ ਤਰ੍ਹਾਂ ਐਵੇਂ ਮਿਕਸ ਕਰਕੇ ਜਿੱਥੇ ਵੀ ਤੁਹਾਡੇ ਛਾਈਆਂ ਬਸ ਉੱਥੇ ਥੋੜ੍ਹਾ ਜਿਹਾ ਵਿੱਚ 2-3 ਬੂੰਦਾਂ ਨਾਰੀਅਲ ਤੇਲ ਦੀਆਂ ਪਾ ਲਓ, ਕਿਉਂਕਿ ਇਹ ਬਹੁਤ ਜ਼ਿਆਦਾ ਡਰਾਈ ਹੁੰਦੀ ਹੈ ਇਸ ਕਰਕੇ। ਤਾਂ ਤੁਸੀਂ ਰਾਤ ਨੂੰ ਉੱਥੇ ਐਵੇਂ ਕਰਕੇ ਲਗਾ ਲਓ ਜਿੱਥੇ ਵੀ ਤੁਹਾਡੇ ਛਾਈ ਆ, ਜੇ ਇੱਥੇ ਆ, ਇੱਥੇ ਆ, ਨੱਕ 'ਤੇ ਆ, ਤਾਂ ਉਸ ਚੀਜ਼ 'ਤੇ ਬਸ ਉੱਥੇ ਉੱਥੇ ਹੀ ਲਾਉਣੀ ਹੈ ਫਿਰ ਤੁਸੀਂ, ਠੀਕ ਆ। ਉੱਥੇ ਉੱਥੇ ਲਾ ਲਓ ਐਵੇਂ ਥੋੜ੍ਹੀ ਥੋੜ੍ਹੀ ਲਾ ਕੇ, ਤੇ ਉਸ ਤੋਂ ਬਾਅਦ ਤੁਸੀਂ ਉਵੇਂ ਉਹਨੂੰ 5-7 ਮਿੰਟ 10 ਮਿੰਟ ਛੱਡ ਦਿਓ। ਉਹ ਤੋਂ ਬਾਅਦ ਆਪਦਾ ਫੇਸ ਆ ਜਿਹੜਾ ਧੋ ਲਓ ਤੇ ਕੋਈ ਮੋਇਸਚਰਾਈਜ਼ਰ ਲਗਾ ਲਓ, ਤੇ ਬਸ ਛਾਈਆਂ ਜਿਹੜੀਆਂ ਤੁਹਾਡੀਆਂ ਚੱਕੀਆਂ ਜਾਣਗੀਆਂ ਥੋੜ੍ਹੇ ਜਿਹੇ ਦਿਨਾਂ 'ਚ ਹੀ। ਆਏਂ ਨਹੀਂ ਵੀ ਬਾਹਲਾ ਟਾਈਮ ਲੱਗੂਗਾ, ਥੋੜ੍ਹੇ ਜਿਹੇ ਦਿਨਾਂ 'ਚ ਹੀ ਤੁਹਾਨੂੰ ਰਿਜ਼ਲਟ ਆ ਜਿਹੜਾ ਮਿਲ ਜੂਗਾ। ਤੇ ਆਪਾਂ ਇਹਦੀ ਵੀਡੀਓ ਅਲੱਗ ਤੋਂ ਵੈਸੇ ਦੇ ਦਾਂਗੇ। ਹੁਣ ਮੇਰਾ ਪਾਊਡਰ ਆ ਜਿਹੜਾ ਇਹਦਾ ਫਟਕੜੀ ਵਾਲਾ ਮੁੱਕਿਆ ਪਿਆ, ਮੈਂ ਇੱਕ ਅੱਧੇ ਦਿਨ 'ਚ ਬਣਾਉਂਗੀ ਪਾਊਡਰ, ਕਿਉਂਕਿ ਇਹ ਘਰੇ ਹੀ ਬਣਾਇਆ ਜਾਂਦਾ। ਤੇ ਫਿਰ ਮੈਂ ਤੁਹਾਨੂੰ ਇਹਦੀ ਵੀਡੀਓ ਦੇ ਦੂੰਗੀ ਪਾਊਡਰ ਵਾਲੀ। ਤੇ ਗੁਲਾਬ ਜਲ 'ਚ ਮਿਕਸ ਕਰਕੇ ਜਿਹੜੀ ਨਾਰੀਅਲ ਤੇਲ ਪਾ ਕੇ ਬਣਾਉਣਾ, ਉਹਨੂੰ ਚੰਗੀ ਤਰ੍ਹਾਂ ਕਰੀਮ ਦੀ ਸ਼ੇਪ ਲੈ ਲੈਂਦੀ ਇੱਕ, ਤੁਸੀਂ ਬਣਾ ਕੇ ਦੇਖ ਲਿਓ ਚਾਹੇ। ਤੇ ਅੱਜ ਬਸ ਆਪਾਂ ਇਹਨੂੰ ਫੇਸ਼ੀਅਲ ਹੇਅਰ ਵਾਲੀ ਮੈਂ ਕਿਹਾ ਚਲੋ ਦੁਬਾਰਾ ਤੋਂ ਦੱਸ ਦਿੰਦੇ ਆ ਭੈਣਾਂ ਨੂੰ। ਕਈ ਕੁ ਭੈਣਾਂ ਕਮੈਂਟ ਕਰੀ ਜਾਂਦੀਆਂ ਸੀ ਚਿੰਨ੍ਹ ਤੇ ਲਾ ਸਕਦੇ ਆ, ਅਪਰ ਲਿਪਸ ਤੇ ਲਾ ਸਕਦੇ ਆ, ਫੋਰਹੈਡ ਤੇ ਲਾ ਸਕਦੇ ਆ। ਭੈਣੇ ਸਾਰੇ ਫੇਸ ਤੇ ਇਹਨੂੰ ਲਾ ਸਕਦੇ ਹੋ, ਪਰ ਤੁਸੀਂ ਇਹਨੂੰ ਲਾ ਕੇ 5 ਤੋਂ 7 ਮਿੰਟਾਂ ਬਾਅਦ ਆਪਦਾ ਫੇਸ ਆ ਜਿਹੜਾ ਧੋਣਾ ਬਹੁਤ ਜ਼ਿਆਦਾ ਜ਼ਰੂਰੀ ਆ ਤੇ ਮੋਇਸਚਰਾਈਜ਼ਰ ਲਗਾਉਣਾ ਬਹੁਤ ਜ਼ਰੂਰੀ। ਇਸ ਚੀਜ਼ ਦਾ ਖਾਸ ਧੁੱਪ 'ਚ ਕਦੇ ਵੀ ਨਾ ਜਾਇਓ, ਇਹ ਫਟਕੜੀ ਲਾ ਕੇ ਧੁੱਪ 'ਚ ਨਹੀਂ ਜਾਣਾਗਾ ਤੁਸੀਂ। ਬਿਲਕੁਲ ਇਹਨੂੰ ਠੰਡੇ 'ਚ ਬਹਿ ਕੇ, ਛਾਂ 'ਚ ਬਹਿ ਕੇ ਲਾਉਣਾ, ਅੰਦਰ ਪੱਖੇ ਥੱਲੇ ਬਹਿ ਕੇ ਲਾਉਣਾ। ਉਸ ਤੋਂ ਬਾਅਦ ਤੁਸੀਂ 5, 7, 10 ਮਿੰਟਾਂ ਬਾਅਦ ਆਪਦਾ ਫੇਸ ਆ ਜਿਹੜਾ ਧੋ ਦੇਣਾ ਤੇ ਮੋਇਸਚਰਾਈਜ਼ਰ ਲਗਾ ਲੈਣਾ। ਇਹ ਵਾਰ-ਵਾਰ ਮੈਂ ਇਹੀ ਗੱਲ ਕਹਿਣੀ ਆ, ਪਿਛਲੀ ਵੀਡੀਓ 'ਚ ਵੀ ਮੈਂ ਇਹੀ ਦੱਸਿਆ ਹੋਇਆ ਤੁਹਾਨੂੰ, ਫੇਰ ਨਾ ਕਿਹੋ ਵੀ ਰਿਜ਼ਲਟ ਆ ਜਿਹੜਾ ਨਹੀਂ ਮਿਲਿਆ ਜਾਂ ਸਾਨੂੰ ਕੋਈ ਸਾਈਡ ਇਫੈਕਟ ਹੋ ਗਿਆ, ਠੀਕ ਆ। ਤੇ ਚਲੋ ਜੀ ਠੀਕ ਆ, ਓਕੇ ਬਾਏ। ਅੱਜ ਲਈ ਇੰਨਾ ਹੀ ਕਾਫੀ ਆ। ਵੀਡੀਓ ਵਧੀਆ ਲੱਗਦੀ ਹੁੰਦੀ ਆ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਲਿਆ ਕਰੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜਿਹੜੀਆਂ ਮੇਰੀਆਂ ਭੈਣਾਂ ਨਵੀਆਂ ਜੁੜੀਆਂ ਆਪਣੇ ਨਾਲ। ਤੇ ਚਲੋ ਜੀ ਠੀਕ ਆ, ਮਿਲਦੇ ਆ ਫਿਰ ਕੱਲ੍ਹ ਨੂੰ ਕੁਛ ਨਵਾਂ ਲੈ ਕੇ ਤੁਹਾਡੇ ਵਾਸਤੇ। Okay bye.
ਹੁਣ ਮੈਂ ਧੋ ਕੇ ਆਉਣੀ ਆਪਦਾ, ਫਿਰ ਮੈਂ ਤੁਹਾਨੂੰ ਇਹਦੀ ਵੀਡੀਓ ਦੇ ਦੂੰਗੀ ਪਾਊਡਰ ਵਾਲੀ ਤੇ ਗੁਲਾਬ ਜਲ 'ਚ ਮਿਕਸ ਕਰਕੇ ਜਿਹੜੀ ਨਾਰੀਅਲ ਤੇਲ ਪਾ ਕੇ ਬਣਾਉਣਾ, ਉਹਨੂੰ ਚੰਗੀ ਤਰ੍ਹਾਂ ਕਰੀਮ ਦੀ ਸ਼ੇਪ ਲੈ ਲੈਂਦੀ ਇੱਕ, ਤੁਸੀਂ ਬਣਾ ਕੇ ਦੇਖ ਲਿਓ ਚਾਹੇ। ਤੇ ਅੱਜ ਬਸ ਆਪਾਂ ਇਹਨੂੰ ਫੇਸ਼ੀਅਲ ਹੇਅਰ ਵਾਲੀ, ਮੈਂ ਕਿਹਾ ਚਲੋ ਦੁਬਾਰਾ ਤੋਂ ਦੱਸ ਦਿੰਨੇ ਆ ਭੈਣਾਂ ਨੂੰ। ਕਈ ਕੁ ਭੈਣਾਂ ਕਮੈਂਟ ਕਰੀ ਜਾਂਦੀਆਂ ਸੀ, ਚਿੰਨ ਤੇ ਲਾ ਸਕਦੇ ਆ, ਅੱਪਰ ਲਿਪਸ ਤੇ ਲਾ ਸਕਦੇ ਆ, ਫੋਰਹੈਡ ਤੇ ਲਾ ਸਕਦੇ ਆ। ਭੈਣੇ, ਸਾਰੇ ਫੇਸ ਤੇ ਇਹਨੂੰ ਲਾ ਸਕਦੇ ਹੋ, ਪਰ ਤੁਸੀਂ ਇਹਨੂੰ ਲਾ ਕੇ 5 ਤੋਂ 7 ਮਿੰਟਾਂ ਬਾਅਦ ਆਪਦਾ ਫੇਸ ਆ ਜਿਹੜਾ ਧੋਣਾ ਬਹੁਤ ਜ਼ਿਆਦਾ ਜ਼ਰੂਰੀ ਆ ਤੇ ਮੋਇਸਚਰਾਈਜ਼ਰ ਲਗਾਉਣਾ ਬਹੁਤ ਜ਼ਰੂਰੀ। ਇਸ ਚੀਜ਼ ਦਾ ਖਾਸ, ਧੁੱਪ 'ਚ ਕਦੇ ਵੀ ਨਾ ਜਾਇਓ, ਇਹ ਫਟਕੜੀ ਲਾ ਕੇ ਧੁੱਪ 'ਚ ਨਹੀਂ ਜਾਣਾਗਾ ਤੁਸੀਂ। ਬਿਲਕੁਲ ਇਹਨੂੰ ਠੰਡੇ 'ਚ ਬਹਿ ਕੇ, ਛਾਂ 'ਚ ਬਹਿ ਕੇ ਲਾਉਣਾ, ਅੰਦਰ ਪੱਖੇ ਥੱਲੇ ਬਹਿ ਕੇ ਲਾਉਣਾ। ਉਸ ਤੋਂ ਬਾਅਦ ਤੁਸੀਂ 5, 7, 10 ਮਿੰਟਾਂ ਬਾਅਦ ਆਪਦਾ ਫੇਸ ਆ ਜਿਹੜਾ ਧੋ ਦੇਣਾ ਤੇ ਮੋਇਸਚਰਾਈਜ਼ਰ ਲਗਾ ਲੈਣਾ। ਇਹ ਵਾਰ-ਵਾਰ ਮੈਂ ਇਹੀ ਗੱਲ ਕਹਿਣੀ ਆ, ਪਿਛਲੀ ਵੀਡੀਓ 'ਚ ਵੀ ਮੈਂ ਇਹੀ ਦੱਸਿਆ ਹੋਇਆ ਤੁਹਾਨੂੰ, ਫੇਰ ਨਾ ਕਿਹੋ ਵੀ ਰਿਜ਼ਲਟ ਆ ਜਿਹੜਾ ਨਹੀਂ ਮਿਲਿਆ ਜਾਂ ਸਾਨੂੰ ਕੋਈ ਸਾਈਡ ਇਫੈਕਟ ਹੋ ਗਿਆ, ਠੀਕ ਆ। ਤੇ ਚਲੋ ਜੀ ਠੀਕ ਆ, ਓਕੇ ਬਾਏ। ਅੱਜ ਲਈ ਇੰਨਾ ਹੀ ਕਾਫੀ ਆ। ਵੀਡੀਓ ਵਧੀਆ ਲੱਗਦੀ ਹੁੰਦੀ ਆ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਲਿਆ ਕਰੋ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਜਿਹੜੀਆਂ ਮੇਰੀਆਂ ਭੈਣਾਂ ਨਵੀਆਂ ਜੁੜੀਆਂ ਆਪਣੇ ਨਾਲ। ਤੇ ਚਲੋ ਜੀ ਠੀਕ ਆ, ਮਿਲਦੇ ਆ ਫਿਰ ਕੱਲ ਨੂੰ ਕੁਝ ਨਵਾਂ ਲੈ ਕੇ ਤੁਹਾਡੇ ਵਾਸਤੇ। Okay bye. ਹੁਣ ਮੈਂ ਧੋ ਕੇ ਆਉਣੀ ਆਪਦਾ।